ਘੋੜੀ ਮਿੱਤਰੋ ਇਹ ਚੈਂਪੀਅਨ ਜੈਰਾਜ ਘੋੜੇ ਤੋਂ ਮੀਟ ਕਰਵਾਈ ਹੋਈ ਆ ਪੰਤਾਲੀ ਦਿਨਾਂ ਦੀ, ਤੇ ਬਾਕੀ ਚੈੱਕ ਕਰਾ ਕੇ ਦੇ ਦੇਣਗੇ ਬਾਈ ਹੋਰੇ, ਤੇ ਜੇ ਬਾਈ ਚਾਂਸ ਘੋੜੀ ਖਾਲੀ ਹੋਈ ਤਾਂ ਬਾਈ ਹੋਰੇ ਦੁਬਾਰਾ ਭਰਵਾ ਕੇ ਦੇ ਦੇਣਗੇ। ਅੱਗੇ ਬਾਕੀ ਜਿਹੜੀ ਡਿਟੇਲ ਆ ਉਹਦੇ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜੀ, ਤੇ ਇੰਸਟਾਗ੍ਰਾਮ ਅਕਾਊਂਟ ਨੂੰ ਜਰੂਰ ਫੋਲੋ ਕਰਿਓ। ਜਲਦੀ ਜਲਦੀ ਦਸ ਹਜ਼ਾਰ ਫੋਲੋਵਰ ਕੰਪਲੀਟ ਕਰ ਦਿਓ ਮਿੱਤਰੋ। ਤੇ ਡਿਟੇਲ ਦੱਸਣ ਲੱਗਿਆ ਜੀ, ਘੋੜੀ ਦੀ ਉਨਾਹਠ ਇੰਚ ਹਾਈਟ ਹੈ ਜੀ, ਤੇ ਮੱਥੇ ਪਟਾਗਾ, ਤਿੰਨ ਪੈਰ ਚਿੱਟੇ ਆ, ਤੇ ਪੰਜ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ। ਚੈਂਪੀਅਨ ਜੈਰਾਜ ਘੋੜੇ ਤੋਂ ਮੀਟ ਕਰਵਾਈ ਹੋਈ ਆ ਪੰਤਾਲੀ ਦਿਨਾਂ ਦੀ, ਤੇ ਚੈੱਕ ਕਰਵਾ ਕੇ ਦੇਣਗੇ ਬਾਈ ਹੋਰੇ। ਜੇ ਬਾਈ ਚਾਂਸ ਘੋੜੀ ਖਾਲੀ ਹੋਈ ਤਾਂ ਬਾਈ ਹੋਰੇ ਦੁਬਾਰਾ ਭਰਵਾ ਕੇ ਦੇ ਦੇਣਗੇ। ਰੇਟ ਬਾਈ ਹੋਰੇ ਇੱਕ ਲੱਖ ਪੰਦਰਾਂ ਹਜ਼ਾਰ ਕਰਦੇ ਆ, ਬਾਕੀ ਮਾਣ ਤਾਣ ਹੋ ਜੂ। ਜੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਆਪਣਾ ਨਾਮ ਲੈ ਕੇ ਘੋੜੀ ਖਰੀਦੋਗੇ ਤਾਂ ਬਾਈ ਹੋਰੇ ਤੁਹਾਨੂੰ ਹੋਰ ਪੰਜ ਦਸ ਹਜ਼ਾਰ ਦਾ ਮਾਣ ਤਾਣ ਕਰ ਦੇਣਗੇ। ਤੇ ਬਲ ਭੋਰੀਆਂ ਦੀ ਘੋੜੀ ਸਾਫ਼ ਹੈ ਜੀ, ਸਾਊ ਸੀਲ ਵੀ ਪੂਰੀ ਆ, ਤੇ ਮਾਨਸਾ ਬੁਢਲਾਡਾ ਏਰੀਆ ਜੀ। ਨੰਬਰ ਸਕਰੀਨ ਤੇ ਆ, ਕਰਿਓ ਜੀ ਮਾਲਕ ਵੀਰਾਂ ਨਾਲ ਸੰਪਰਕ। ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ। ਵੀਡੀਓ ਕਰਵਾਉਣ ਲਈ ਅੱਸੀ ਪੰਜ ਅੜਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ ਮੈਸੇਜ ਕਰ ਸਕਦੇ ਹੋ।